ਬੜਾ ਪੰਜਾਬ ਦਾ ਰੋਸ਼ ਹੈ, ਪੰਜਾਬ ਦੇ ਲੋਕਾਂ ਦਾ ਰੋਸ਼ ਹੈ, ਜਿਹੜਾ ਪੰਜਾਬ ਦੇ ਹਿੱਤਾਂ ਦੀ ਇਹਨਾਂ ਨੇ ਰਾਖੀ ਨਹੀਂ ਕੀਤੀ, ਜਿਹੜਾ ਬਿਨਾਂ ਤਿਆਰੀ ਤੋਂ ਉੱਥੇ ਚਲੇ ਗਏ। ਤੇ ਪੰਜਾਬ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ 100% ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ ਔਰ ਹਰ ਤਰ੍ਹਾਂ ਨਾਲ ਦੀ ਰਾਖੀ, ਚਾਹੇ ਉਹ ਪਾਣੀਆਂ ਦੀ ਰਾਖੀ ਹੋਵੇ, ਚਾਹੇ ਵਪਾਰ ਦੀ ਰਾਖੀ ਹੋਵੇ, ਹਰ ਤਰ੍ਹਾਂ ਦੇ ਨਾਲ ਪੰਜਾਬ ਦੀ ਲੋਕਾਂ ਦੇ ਨਾਲ ਖੜੀ ਹੈ। ਅਸੀਂ ਪੰਜਾਬੀ ਹਾਂ, ਪੰਜਾਬ 'ਚ ਪੈਦਾ ਹੋਏ ਹਾਂ ਤੇ ਪੰਜਾਬ ਵਾਸਤੇ ਲੜਾਂਗੇ, ਪੰਜਾਬ ਵਾਸਤੇ ਮਰਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਰਵਨੀਤ ਬਿੱਟੂ ਜੀ ਦਾ, ਮੰਤਰੀ ਸਾਹਿਬ ਦਾ ਪੁਤਲਾ ਫੂਕਿਆ ਗਿਆ, ਹੰਗਾਮਾ ਵੀ ਕੀਤਾ ਗਿਆ ਦਫ਼ਤਰ ਆ ਕੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਦੇਖੋ, ਇਹਨਾਂ ਦੀ ਘਟੀਆ ਸੋਚ ਹੈ ਕਿ ਲੁਧਿਆਣਾ ਵੈਸਟ ਦਾ ਚੁਣਾਵ ਹੈ, ਉਹਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕਰਨ ਦੀ ਇਹਨਾਂ ਦੀ ਯੋਜਨਾ ਹੈ। ਮੰਤਰੀ ਸੰਤਰੀ 15 ਬੰਦੇ ਨਹੀਂ ਇਕੱਠੇ ਹੋਏ, ਇਹਨਾਂ ਤੋਂ ਕੀ ਕਰਨਗੇ ਇਹ? ਇਹਦਾ ਮਤਲਬ ਕੱਲ ਐ ਲੱਗ ਰਿਹਾ ਸੀ ਵੀ ਇਹ ਬਸ ਇਹਨਾਂ ਦੇ ਜਿਹੜੇ ਫੁੱਲ ਚੁਗੇ ਗਏ ਆ, ਇਹ ਕੰਮ ਮੁੱਕ ਗਿਆ ਇਹਨਾਂ ਦਾ ਕੰਮ।
ਕੀ ਲੱਗਦਾ ਕੋਈ ਇਲੈਕਸ਼ਨ ਇਹਨਾਂ ਨੂੰ ਮੂੰਹ ਦੀ ਪਰ ਖਾਣੀ ਪਊਗੀ ਹੁਣ?
ਬਿਲਕੁਲ 100% ਬਹੁਤ ਬੁਰੀ ਤਰ੍ਹਾਂ ਹਾਰੂਗੀ ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਜਿੱਦਾਂ ਜ਼ਮੀਨ ਤੇ ਨਿਕਲਿਆ ਹੋਇਆ, ਭਾਰਤੀ ਜਨਤਾ ਪਾਰਟੀ 100% ਜਿੱਤੂਗੀ।
ਹਾਰ ਦਾ ਜਿਹੜਾ ਸਾਹਮਣਾ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵੀ ਜਿਹੜੀ ਬੀਜੇਪੀ ਲੀਡਰਸ਼ਿਪ ਇਕੱਠੀ ਹੋ ਕੇ ਸੀਐਮ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ ਗਿਆ?
ਦੇਖੋ, ਇਹ ਨੀਤੀਆਂ ਇਹਨਾਂ ਦੀ ਸ਼ੁਰੂ ਤੋਂ ਹੀ ਬੜੀਆਂ ਅਲੱਗ ਰਹੀਆਂ ਨੇ। ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਸਰਕਾਰ ਹੈ। ਆਮ ਆਦਮੀ ਬਣੀ ਤਾਂ ਜਾਂਦੀ ਹੈ, ਪਰ ਇੱਕ ਵੀ ਗੁਣ ਆਮ ਆਦਮੀ ਵਾਲਾ ਨਹੀਂ ਹੈਗਾ।
ਕੱਲ
ਆਮ ਆਦਮੀ ਬੰਦਾ ਤਾਂ ਸੜਕਾਂ ਤੇ ਹੁੰਦਾ, ਬਿਨਾਂ ਸਿਕਿਉਰਟੀਆਂ ਤੋਂ ਹੁੰਦਾ।
ਜੀ ਕੱਲ ਦੇਖਿਆ ਗਿਆ ਜਿਹੜਾ ਰਵਨੀਤ ਬਿੱਟੂ ਮੰਤਰੀ ਸਾਹਿਬ ਦੇ ਪੁਤਲਾ ਫੂਕਿਆ ਗਿਆ, ਦਫ਼ਤਰ ਆ ਕੇ ਬੀਜੇਪੀ ਦੇ ਤੇ ਹੰਗਾਮਾ ਵੀ ਕੀਤਾ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ?
ਇਹਨਾਂ ਨੇ ਹਾਂ ਦੇਖੋ, ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ, ਜਿਹੜਾ ਵੀ ਬੰਦਾ ਕੰਮ ਕਰਨ ਵਾਲਾ ਆ ਉਹਨੂੰ ਅੱਗੇ ਆਉਣਾ ਚਾਹੀਦਾ, ਪਰ ਇਹ ਸਰਕਾਰ ਬਰਦਾਸ਼ਤ ਨਹੀਂ ਕਰਦੀ। ਇਹ ਕਹਿੰਦੀ ਹੈ, ਇੱਕ ਤਾਂ ਇਹਨਾਂ ਦੀ ਡਿਵਾਈਡ ਐਂਡ ਰੂਲ ਵਾਲੀ ਪਾਲਿਸੀ, ਦੂਜੀ ਗੱਲ ਵੀ ਇਹ ਪਾਵਰ ਇਹਨਾਂ ਨੂੰ ਪਤਾ ਦੁਬਾਰਾ ਆਉਣੀ ਨਹੀਂ, ਤੇ ਜਿਹੜਾ ਪਾਰਟੀ ਦੇ ਵਿੱਚ ਐਕਟਿਵ ਕੈਂਡੀਡੇਟ ਆ ਜਾਂ ਐਕਟਿਵ ਵਰਕਰ ਆ, ਜਾਂ ਤਾਂ ਉਹਦੇ ਤੇ ਮੁਲਾਜ਼ਮਾਂ ਤੇ ਐਡਮਿਨਿਸਟ੍ਰੇਸ਼ਨ ਦੇ ਥਰੂ ਪਰਚੇ ਕਰਾਉਂਦੇ ਨੇ ਜਾਂ ਕੋਈ ਹੋਰ ਦਬਾਅ ਬਣਾਉਂਦੇ ਨੇ। ਬਿੱਟੂ ਜੀ ਇੱਕ ਮੰਤਰੀ ਨੇ, ਕੇਂਦਰੀ ਮੰਤਰੀ ਨੇ, ਠੀਕ ਹੈ, ਸਟੇਟ ਦੇ ਮੰਤਰੀ ਨੇ। ਆਪਾਂ ਉਹਨਾਂ 'ਚ ਨੁਕਸ ਕੱਢੀ ਜਾਂਦੇ ਹਾਂ, ਉਹਨਾਂ ਦੇ ਹੰਗਾਮਾ ਕਰੀ ਜਾਂਦੇ, ਇੱਕ ਪ੍ਰੋਟੋਕਾਲ ਦੇ ਵੀ ਖਿਲਾਫ ਹੈ।
ਕੀ ਲੱਗਦਾ ਉਹਨਾਂ ਨੂੰ ਆਉਣ ਵਾਲੇ ਇਲੈਕਸ਼ਨ ਹਾਰ ਦਾ ਸਾਹਮਣਾ ਦੇਖਣਾ ਪਊਗਾ?
ਨਹੀਂ, ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਹਮੇਸ਼ਾ ਹਮੇਸ਼ਾ ਲਈ ਲਾਪਤਾ ਹੋ ਜਾਣੀ ਹੈ। ਇਹ ਤੁਸੀਂ ਅੱਜ ਯਾਦ ਰੱਖ ਲਿਓ, 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ ਨਾ ਬਣੇ, ਆਮ ਆਦਮੀ ਨਹੀਂ ਲੱਭੂਗੀ ਤੁਹਾਨੂੰ।
Thank you.
ਇੱਕ ਤਾਂ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣ ਲਈ ਪੰਜਾਬ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕੱਠੇ ਹੋਏ ਆ। ਪੰਜਾਬ ਦੀ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨਾਲ ਖੜੀ ਹੈ ਔਰ ਪੰਜਾਬ ਦੇ ਪਾਣੀਆਂ ਦੀ ਇੱਕ ਵੀ ਬੂੰਦ ਉਹ ਅਸੀਂ ਬਿਲਕੁਲ ਬਾਹਰ ਨਹੀਂ ਜਾਣ ਦਿਆਂਗੇ ਔਰ ਜਿਹੜਾ ਵੀ ਸਮਝੌਤੇ ਤਹਿਤ ਪਾਣੀ ਜਾ ਰਿਹਾ, ਉਹਨੂੰ ਕਿਸੇ ਨੂੰ ਰੋਕਣ ਦਾ ਹੱਕ ਨਹੀਂ ਔਰ ਜਿਹੜਾ ਕੋਈ ਉਦੋਂ ਵਾਧੂ ਕਹੇਗਾ, ਉਹਦੇ ਬਾਰੇ ਅਸੀਂ ਸਹਿਮਤ ਨਹੀਂ ਹਾਂ।
ਜੀ। ਸਰ,
ਦੂਜੀ ਗੱਲ, ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਨਹੀਂ, ਉਹ ਝੂਠ ਤੇ ਡਰਾਮੇ ਦੀ ਫੈਕਟਰੀ ਬਣ ਚੁੱਕਿਆ। ਉਹਨਾਂ ਨੇ ਪੰਜਾਬ ਦੇ ਪਾਣੀ ਵਰਗੇ ਅਹਿਮ ਮੁੱਦੇ ਨੂੰ ਸਹੀ ਤਰੀਕੇ ਨਾਲ ਨਹੀਂ ਰੱਖ ਸਕੇ। ਜਿਹੜਾ ਬੰਦਾ ਪੰਜਾਬ ਦੇ ਹੱਕਾਂ ਬਾਰੇ ਸਹੀ ਤਰੀਕੇ ਨਾਲ ਨਹੀਂ ਪੇਸ਼ ਕਰ ਸਕਦਾ, ਉਹ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਕਾਬਲ ਨਹੀਂ ਹੈਗਾ। ਕਿਸਾਨਾਂ ਨੇ ਪਹਿਲਾਂ ਹੀ ਕਿਹਾ ਸੀ ਵੀ 4 ਤਰੀਕ ਦੀ ਮੀਟਿੰਗ ਦੇ ਵਿੱਚੋਂ ਇਹ ਪਾਰਟੀ ਨੂੰ ਬਾਹਰ ਰੱਖਿਆ ਜਾਵੇ, ਅਸੀਂ ਕੇਂਦਰ ਨਾਲ ਸਿੱਧੀ ਗੱਲ ਕਰਾਂਗੇ। ਇਸ ਕਰਕੇ ਜੇ ਉਹ ਸਮਝ ਗਏ ਨੇ, ਪੰਜਾਬ ਦੇ ਲੋਕਾਂ ਨੂੰ ਵੀ ਸਮਝ ਜਾਣਾ ਚਾਹੀਦਾ ਵੀ ਇਹ ਜਿਹੜੇ ਲੋਕ ਨੇ, ਇਹ ਜਿਹੜੀ ਪਾਰਟੀ ਹੈ ਝੂਠ ਦਾ ਪੁਲੰਦਾ, ਤੇ ਇਹਦਾ ਜਿੰਨੀ ਤੋਂ ਜਿੰਨੀ ਛੇਤੀ ਛੁਟਕਾਰਾ ਇਹਨਾਂ ਤੋਂ ਹੋ ਸਕਦਾ ਹੈ ਆਪਾਂ ਕਰੀਏ ਔਰ ਤਗੜੇ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ। ਔਰ ਫੇਰ ਕਹਿੰਦੇ ਆ ਵੀ ਪਾਣੀਆਂ ਦੇ ਮਸਲੇ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀਆਂ ਨਾਲ ਖੜੀ ਹੈ।
ਠੀਕ ਹੈ, ਦੇਖਦੇ ਹੋ ਇਹ ਭਗਵੰਤ ਮਾਨ ਦਾ ਬੀਜੇਪੀ ਲੀਡਰਸ਼ਿਪ ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ।
ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਇਹ ਭਾਖੜਾ ਡੈਮ ਦੇ ਪਿੱਛੇ ਖੜ ਗਿਆ। 8500 ਕਿਊਸਿਕ ਪਾਣੀ ਹਰਿਆਣਾ ਨੂੰ ਦੇਣਾ ਮੰਨਿਆ ਸੀ, ਲੇਕਿਨ ਕੇਜਰੀਵਾਲ ਜਿਹਨੇ 10 ਸਾਲ ਕੇਂਦਰ ਦੇ ਨਾਲ ਕਾਟੋ ਕਲੇਸ਼ ਕੀਤਾ ਤੇ ਹੁਣ ਪੰਜਾਬ ਵਿੱਚ ਬਹਿ ਗਿਆ ਕਿ ਉਹ ਉੱਥੇ ਵਿਹਲਾ ਹੋ ਗਿਆ ਕਿ ਪੰਜਾਬ 'ਚ ਕਲੇਸ਼ ਪਵਾ ਦਿਓ ਪਾਣੀ ਦੇ ਨਾਮ ਤੇ, ਤਾਂ ਕਿ ਦਿੱਲੀ ਸਰਕਾਰ ਨੂੰ ਬਦਨਾਮ ਕੀਤਾ ਜਾਵੇ, ਹਰਿਆਣੇ ਨੂੰ ਬਦਨਾਮ ਕੀਤਾ ਜਾਵੇ। ਪਾਣੀ ਪੰਜਾਬ ਦਾ, ਪਾਣੀ ਉੱਪਰ ਪਹਿਲਾ ਹੱਕ ਹੈ। ਪੰਜਾਬ ਦੀ ਇੱਕ ਇੱਕ ਬੂੰਦ ਤੇ ਅਸੀਂ ਪਹਿਰਾ ਦੇਵਾਂਗੇ, ਲੇਕਿਨ ਉਹਦੇ ਤੇ ਰਾਜਨੀਤੀ ਬਰਦਾਸ਼ਤ ਨਹੀਂ ਕਰਾਂਗੇ।
ਕੱਲ੍ਹ ਦੇਖਿਆ ਗਿਆ ਤਾਂ ਰਵਨੀਤ ਬਿੱਟੂ ਮੰਤਰੀ ਸਾਹਿਬ ਦਾ ਪੁਤਲਾ ਫੂਕਿਆ ਗਿਆ ਦਫ਼ਤਰ ਦੇ ਜਿਹੜਾ ਆ ਕੇ ਹੰਗਾਮਾ ਕੀਤਾ, ਕਿਸ ਤਰ੍ਹਾਂ ਦੇਖਦੇ
ਉਹ ਸਾਰੇ ਮੁੱਦਿਆਂ ਨੂੰ ਡਾਈਵਰਟ ਕਰ ਰਹੇ ਹੈ ਸਾਰੇ ਮੁੱਦਿਆਂ ਨੂੰ।
ਜੀ?
ਪੰਜਾਬ 'ਚ ਲਾਅ ਐਂਡ ਆਰਡਰ ਦੀ ਕੀ ਪੋਜੀਸ਼ਨ ਹੈ? ਗੁਰਦੇਵ ਨਗਰ ਵਰਗੇ ਇਲਾਕੇ 'ਚ, ਕਿਚਲੂ ਨਗਰ 'ਚ ਕੱਲ੍ਹ ਕੀ ਹੋਇਆ? ਹਰ ਜਗ੍ਹਾ ਕਤਲੋ ਗਾਰਤ ਹੈ, ਨਸ਼ੇ ਤੇ ਇਹਨਾਂ ਦੀ ਕੋਈ ਯੁੱਧ ਯੁੱਧ ਕਰੀ ਜਾਂਦੇ ਹੈ। ਵਿਕਾਸ ਨਾਮ ਦੀ ਕੋਈ ਇੱਟ ਨਹੀਂ ਲੱਗੀ ਪੰਜਾਬ 'ਚ। ਉਹਨੂੰ ਛੁਪਾਉਣ ਵਾਸਤੇ ਹੁਣ ਪੰਜਾਬ ਨੂੰ ਪੰਜਾਬੀ ਭਾਵੁਕ ਹੈ, ਉਹਨਾਂ ਦੀ ਭਾਵਨਾਵਾਂ ਨੂੰ ਖੇਲਣ ਵਾਸਤੇ ਨਾਲ ਖੇਲਣ ਲਈ ਇਹਨਾਂ ਨੇ ਜਾਣ ਬੁੱਝ ਕੇ ਮੁੱਦਾ ਲਿਆਂਦਾ।
ਅੱਗੇ ਇਲੈਕਸ਼ਨ ਵੀ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇਹਨਾਂ ਨੂੰ ਮੂੰਹ ਖਾਣੀ ਪਊਗੀ ਇਹਨਾਂ ਨੂੰ?
ਬਿਲਕੁਲ, ਆਮ ਆਦਮੀ ਪਾਰਟੀ ਦਾ ਸੁਪਨਾ ਸਾਫ਼ ਹੋਣਾ ਤੈਅ ਹੈ।
ਜਿਹੜਾ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਬੀਜੇਪੀ ਲੀਡਰਸ਼ਿਪ ਵੱਲੋਂ,
ਇਹ ਭਗਵੰਤ ਮਾਨ ਜੀ ਜਾਂ ਦਿੱਲੀ ਦੀ ਭਗੌੜਾ ਟੀਮ, ਇਹ ਸਿਰਫ ਪੰਜਾਬੀਆਂ ਦਾ ਧਿਆਨ ਭਟਕਾਉਣ ਲਈ ਇਹ ਮੁੱਦਾ ਚੱਕਿਆ, ਹੋਰ ਕੋਈ ਮੁੱਦਾ ਨਹੀਂ। ਸਿਰਫ ਪੰਜਾਬੀਆਂ ਨੂੰ ਧਿਆਨ ਭਟਕਾ ਦਈਏ, ਕਿਉਂਕਿ ਵੈਸਟ ਦੀ ਸੀਟ ਹੜ੍ਹ ਦੀ ਨਜ਼ਰ ਆ ਰਹੀ ਹੈ, ਇਸ ਕਰਕੇ ਉਹਨੂੰ ਧਿਆਨ ਭਟਕਾ ਰਹੇ ਆ, ਹੋਰ ਕੁਝ ਨਹੀਂ ਹੈ।
ਜੀ ਸਰ, ਉਹ ਕਹਿੰਦੇ ਪਾਣੀ ਦਾ ਮੁੱਦਾ ਜਿਹੜਾ ਪਾਣੀ ਦਿੱਤਾ ਜਾ ਰਿਹਾ ਸਰ।
ਪਾਣੀ ਪੰਜਾਬ ਦਾ ਪੰਜਾਬ 'ਚ ਹੀ ਰਹੇਗਾ, ਕੋਈ ਫਾਲਤੂ ਨਹੀਂ ਹੈ, ਨਾ ਕਿਸੇ ਨੂੰ ਦਿੱਤਾ ਜਾਏਗਾ। ਇਹਦਾ ਸਿਰਫ ਇੱਕ ਸਟੰਟ ਹੈ। ਕੇਜਰੀਵਾਲ ਦਾ ਦਿੱਲੀ 'ਚ ਸਟੰਟ ਫੇਲ ਹੋ ਗਿਆ, ਹੁਣ ਉਹੀ ਪਾਲਿਸੀਆਂ ਇੱਥੇ ਅਪਣਾ ਰਹੇ ਆ। ਲੋਕਾਂ ਨੂੰ ਪਤਾ ਹੈ ਵੀ ਸਭ ਝੂਠੇ ਆ, ਝੂਠ ਦੇ ਸੌਦਾਗਰ ਨੇ।
ਕੱਲ ਮੰਤਰੀ ਸਾਹਿਬ ਦਾ ਰਵਨੀਤ ਬਿੱਟੂ ਜੀ ਦਾ ਜਿਹੜਾ ਪੁਤਲਾ ਫੂਕ, ਕਿਸ ਤਰ੍ਹਾਂ ਦੇਖਦੇ ਹੋ?
ਇਹ ਪੂਰੀ ਗੁੰਡਾਗਰਦੀ ਕੀਤੀ ਹੈ ਇਹਨਾਂ ਨੇ। ਇਹਨਾਂ ਨੂੰ ਚਾਹੀਦਾ ਸੀ ਟਾਈਮ ਰੱਖ ਕੇ ਦੱਸ ਕੇ ਆਂਦੇ, ਫਿਰ ਤਾਂ ਹੀ ਸਵਾਦ ਹੁੰਦਾ ਨਾ। ਇੱਕ ਦਫ਼ਤਰ ਦੇ ਵਿੱਚ ਕੋਈ ਹੋਵੇ ਨਾ, ਜਾ ਕੇ ਤੁਸੀਂ ਬਾਹਰ ਉਹਦੇ ਪੁਤਲੇ ਫੂਕੋ, ਬਦਮਾਸ਼ੀ ਕਰੋ, ਲੋਕੀ ਸਭ ਦੇਖ ਰਹੇ ਆ। ਇਹ ਜਨਤਾ ਹੈ, ਇਹ ਵੋਟਾਂ ਦੀ ਰਾਜਨੀਤੀ ਹੈ ਇੱਥੇ। ਇਹ ਕਿ ਬਦਮਾਸ਼ੀ ਹੈ, ਬਦਮਾਸ਼ਾਂ ਨੇ ਲਿਆ ਕੇ ਬਦਮਾਸ਼ੀ ਕੀਤੀ, ਜਨਤਾ ਦੇ ਸਾਹਮਣੇ ਉਹ ਜਾ ਕੇ ਰੋਕੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਜਿਹੜਾ ਕੱਲ ਪ੍ਰਸ਼ਾਸਨ ਸੀਗਾ ਉਹ ਕਹਿੰਦੇ ਲਾਈਨਾਂ ਤੋਂ ਰੋਕਿਆ ਜਾਊਗਾ, ਬਲਕਿ ਤੁਹਾਡੇ ਦਫ਼ਤਰ ਆ ਕੇ ਜਿਹੜੀ ਗੁੰਡਾਗਰਦੀ ਕੀਤੀ।
ਪ੍ਰਸ਼ਾਸਨ ਇਹਨਾਂ ਦਾ, ਪ੍ਰਸ਼ਾਸਨ ਕਿੱਦਾਂ ਰੋਕ ਲੂ? ਸਰਕਾਰ ਇਹਨਾਂ ਦੀ ਹੈ।
ਲੇਕਿਨ ਇਹਨਾਂ ਨੇ ਇੱਕ ਬੰਦ ਦਫ਼ਤਰ ਪਏ ਨੂੰ ਉੱਥੇ ਜਾ ਕੇ ਅਟੈਕ ਕਰਕੇ ਬੜੀ ਮਾੜੀ ਘਟਨਾ ਕੀਤੀ ਹੈ। ਇਹਦੀ ਅਸੀਂ ਨਿੰਦਾ ਕਰਦੇ ਹਾਂ।
ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਜਾ ਰਿਹਾ।
ਇਹਦਾ ਪੁਤਲਾ ਤਾਂ ਹਰੇਕ ਜਗ੍ਹਾ, ਹਰੇਕ ਮੁਹੱਲੇ, ਹਰੇਕ ਗਲੀਆਂ, ਹਰੇਕ ਸ਼ਹਿਰ 'ਚ ਫੂਕਣਾ ਚਾਹੀਦਾ ਹੈ। ਕਿਉਂ ਇਹ ਤਾਂ ਸ਼ਰਾਬੀ ਹੈ, ਕਹਿ ਕੁਛ ਦਿੰਦਾ ਹੈ, ਕਰ ਕੁਛ ਲੈਂਦਾ ਹੈ।
ਜੀ, ਜਿਹੜਾ ਕੱਲ ਤੋਂ ਮੰਤਰੀ ਸਾਹਿਬ ਬਿੱਟੂ ਜੀ ਦਾ ਪੁਤਲਾ ਫੂਕਿਆ ਦਫ਼ਤਰ 'ਚ ਹੰਗਾਮਾ ਹੰਗਾਮਾ ਵੀ ਕੀਤਾ ਗਿਆ।
ਬਹੁਤ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਦੇਖੋ, ਮੰਤਰੀ ਸਾਹਿਬ ਦਾ ਪੁਤਲਾ ਫੂਕਣਾ ਕੋਈ ਚੰਗੀ ਗੱਲਾਂ ਥੋੜ੍ਹੀ ਨੇ। ਗਲਤੀ ਆਪ ਦੀਆਂ ਨੇ, ਥੋਪੀ ਬੀਜੇਪੀ ਤੇ ਜਾਂਦਾ ਇਹ। ਜਿਹੜਾ ਪਾਣੀ ਹੈ ਪੰਜਾਬ ਦਾ, ਪਾਣੀ ਪੰਜਾਬ 'ਚ ਹੀ ਰਹੂਗਾ, ਬਾਹਰ ਇੱਕ ਵੀ ਬੂੰਦ ਵੀ ਨਹੀਂ ਜਾਊਗੀ।
ਕੀ ਲੱਗਦਾ ਹੈ ਕਿ ਇਲੈਕਸ਼ਨ ਵੀ ਇਹ ਕਿਸ ਤਰ੍ਹਾਂ ਜਿਹੜਾ ਕਿ ਇਹਨਾਂ ਨੂੰ ਮੂੰਹ ਬਲ ਖਾਊ ਖਾਣੀ ਪਊਗੀ?
ਇਲੈਕਸ਼ਨ ਤਾਂ ਹਾਰੀ ਬੈਠੇ ਆ ਇਹ, ਇਲੈਕਸ਼ਨ ਤਾਂ ਹਾਰ ਗਏ ਇਹ। ਇਹ ਤਾਂ ਹੀ ਕਰ ਰਹੇ ਆ ਇਹ ਸਟੰਟ, ਇਹ ਸਾਰੇ ਇਲੈਕਸ਼ਨ ਹਾਰੇ ਦੇ ਕਰਕੇ ਹੀ ਕਰ ਰਹੇ ਆ ਸਾਰਾ ਸਟੰਟ।
ਕੀ ਮੈਸੇਜ ਹੋਗਾ ਵੋਟਰਾਂ ਨੂੰ?
ਵੋਟਰਾਂ ਨੂੰ ਇਹੀ ਮੈਸੇਜ ਹੈ, ਬੀਜੇਪੀ ਲਿਆਓ, ਸੈਂਟਰ ਦੀ ਸਰਕਾਰ ਹੈ। ਜੇ ਪੰਜਾਬ ਬਚਾਉਣਾ ਤਾਂ ਬੀਜੇਪੀ ਲਿਆਉਣੀ ਬਹੁਤ ਜ਼ਰੂਰੀ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਭਗਵੰਤ ਮਾਨ ਦਾ ਸਰ ਪੁਤਲਾ ਫੂਕਿਆ ਜਾ ਰਿਹਾ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਲੁਧਿਆਣਾ ਇਕਾਈ ਵੱਲੋਂ ਅੱਜ ਕਚਹਿਰੀ ਵਿਖੇ ਜਿਹੜਾ ਪੰਜਾਬ ਸਰਕਾਰ, ਖਾਸ ਕਰਕੇ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਭਗਵੰਤ ਮਾਨ ਸਾਡੇ ਮੁੱਖ ਮੰਤਰੀ, ਉਹਨਾਂ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਉਹ ਪੰਜਾਬ ਨੂੰ ਗੁੰਮਰਾਹ ਕਰਕੇ ਕੇਜਰੀਵਾਲ ਜੀ ਦੇ ਇਸ਼ਾਰਿਆਂ ਤੇ ਹਰਿਆਣੇ ਦੇ ਵਿੱਚ ਇਲੈਕਸ਼ਨ ਜਿੱਤਣ ਵਾਸਤੇ ਜਿਹੜੀ ਕਾਣੀ ਵੰਡ ਕਰਕੇ ਇੱਥੇ ਦੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਤੇ ਉੱਥੇ ਜਿਹੜੀ ਹੈ ਹਰਿਆਣੇ ਦੇ ਲੋਕਾਂ ਨੂੰ ਵਾਅਦਾ ਕਰ ਰਿਹਾ ਵੀ ਅਸੀਂ ਤੁਹਾਨੂੰ ਪਾਣੀ ਦੇਵਾਂਗੇ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਹੀਂ ਹੋਣ ਦੇਵਾਂਗੇ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀ ਦੀ ਕੱਲੀ ਕੱਲੀ ਬੂੰਦ ਦਾ ਹਿਸਾਬ ਲਊਗੀ ਸਰਕਾਰ ਤੋਂ ਤੇ ਜਿਹੜੀ ਕੋਈ ਵੀ ਵੰਡ ਅਸੀਂ ਕਿਸੇ ਵੀ ਸਟੇਟ ਨਾਲ ਨਹੀਂ ਹੋਣ ਦੇਵਾਂਗੇ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਜਿਹੜਾ ਪਾਣੀ ਤੋਂ ਪੀੜਤ ਆ, ਪੰਜਾਬ ਨੂੰ ਤਾਂ ਪਹਿਲਾਂ ਹੀ ਪਾਣੀ ਘੱਟ ਮਿਲ ਰਿਹਾ ਤੇ ਪਾਣੀ ਦੀ ਪੂਰਤੀ ਪੰਜਾਬ ਦੇ ਵਿੱਚ ਹੀ ਹੈ ਨਹੀਂ ਤੇ ਅਸੀਂ ਆਪਣਾ ਪਾਣੀ ਕਿਸੇ ਵੀ ਸਟੇਟ ਨਾਲ ਨਹੀਂ ਵੰਡ ਸਕਦੇ। ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਨੇ ਪਹਿਰਾ ਦੇਣ ਵਾਸਤੇ ਪੰਜਾਬ ਦੇ ਪਾਣੀਆਂ ਤੇ ਭਗਵੰਤ ਮਾਨ ਦਾ ਇੱਥੇ ਪੁਤਲਾ ਫੂਕਿਆ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕੱਲ ਜਿਹੜਾ ਰਵਨੀਤ ਬਿੱਟੂ ਮੰਤਰੀ ਸਾਹਿਬ ਦਾ ਪੁਤਲਾ ਫੂਕਿਆ ਗਿਆ ਤੇ ਦਫ਼ਤਰ ਆ ਕੇ ਹੰਗਾਮਾ ਵੀ ਕੀਤਾ ਗਿਆ?
ਦੇਖੋ ਜੀ, ਉਹ ਅੱਜ ਉਹਨਾਂ ਨੂੰ ਜਵਾਬ ਹੈ। ਅੱਜ ਅਸੀਂ ਖੜੇ ਆਣ ਇੱਥੇ ਆਣ ਸਾਰੀ ਆਮ ਆਦਮੀ ਪਾਰਟੀ ਦੇ ਐਮਐਲਏ ਆ ਕੇ ਸਾਡੇ ਨਾਲ ਗੱਲ ਕਰਨ, ਜਿੱਥੇ ਵੀ ਬੈਠ ਕੇ ਗੱਲ ਕਰਨ। ਇਹ ਤਾਂ ਇੱਕ ਤਰ੍ਹਾਂ ਦੀ ਧੱਕੇਸ਼ਾਹੀ, ਇਸ ਤਾਂ ਪਹਿਲੇ ਹੀ ਕਹਿੰਦੇ ਸੀ ਗੁੰਡਿਆਂ ਦੀ ਸਰਕਾਰ ਆ ਤੇ ਉਹਨਾਂ ਨੇ ਤਾਂ ਕੱਲ ਆਪਣੀ ਗੁੰਡਾਗਰਦੀ ਦਿਖਾਈ ਆ।
ਕਿਸ ਤਰ੍ਹਾਂ ਦੇਖਦੇ ਹੋ ਕਿ ਇਲੈਕਸ਼ਨ ਵੀ ਹੈ ਜਿਹੜੇ ਕਿ ਹੈਗੇ, ਲੱਗਦਾ ਇਹਨੂੰ ਹਾਰ ਦਾ ਮੂੰਹ ਦੇਖਣਾ ਪਊਗਾ?
ਦੇਖੋ ਜੀ, ਸਾਰੀਆਂ ਚੀਜ਼ਾਂ ਪਰੇ ਆ, ਪਰ ਪੰਜਾਬ ਸਰਬੋਪਰੇ ਆ ਸਾਡੇ ਲਈ। ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਵਰਕਰ ਜ਼ਮੀਨ ਤੇ ਉਤਰਿਆ ਹੋਇਆ। ਧੰਨਵਾਦ।